ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵਹੁ ਅਨਦਿਨ ਨੀਤ। ਛਲ ਕਪਟ ਗੁਰ ਮੇਲਿਆ, ਨਾਨਕ ਹਰ ਸੰਗ ਮੀਤ। ਪਰਮ ਸਤਿਕਾਰ ਗੁਰੂ ਸਾਧ ਸੰਗਤ ਜੀਓ, ਅੱਜ ਦੇ ਦਿਨ ਧੰਨ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਗੁਰਤਾ ਗੱਦੀ ਦੇ ਨਾਲ ਦੇ ਕੇ ਨਿਵਾਜਿਆ ਗਿਆ। ਅੱਜ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਗੁਰਗੱਦੀ ਦਿਵਸ ਹੈ। ਆਓ ਗੁਰੂ ਸਾਹਿਬਾਂ ਦੇ ਜੀਵਨ ਵਿੱਚੋਂ ਇੱਕ ਘਟਨਾ, ਜਦੋਂ ਮਹਾਰਾਜ ਜੀਆਂ ਨੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਆਪਣੀ ਜੋਤ ਗੁਰੂ ਰਾਮਦਾਸ ਬਾਬ ਭਾਈ ਜੇਠਾ ਜੀ ਦੇ ਵਿੱਚ ਟਿਕਾਈ ਤੇ ਉਹਨਾਂ ਨੂੰ ਗੁਰਗੱਦੀ ਸੌਂਪੀ, ਜੋ ਪਰਖ ਕੀਤੀ, ਉਹ ਸਾਖੀ ਆਪ ਸਭ ਜਾਣਦੇ ਹੋ, ਆਪਾਂ ਸਾਂਝੀ ਕਰੀਏ। ਗੁਰੂ ਸਾਹਿਬ ਜੀ ਗੁਰੂ ਅਮਰਦਾਸ ਮਹਾਰਾਜ ਜੀਵਨ ਪੜ੍ਹੋ, ਸੇਵਾ ਦੇ ਨਾਲ ਜੁੜੇ ਹੋਏ ਸਮਰਪਣ ਦੀ ਭਾਵਨਾ, ਬਾਰਾਂ ਸਾਲ ਲਗਾਤਾਰ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਦੀ ਸ਼ਰਨ ਵਿੱਚ ਸੰਗਤਾਂ ਦੀ ਸੇਵਾ ਕੀਤੀ। ਗੁਰੂ ਸਾਹਿਬ ਦੇ ਇਸ਼ਨਾਨ ਲਈ ਬਾਰਾਂ ਸਾਲ ਗਾਗਰ ਬਿਆਸ ਭਰਤ ਤੋਂ ਲੈ ਕੇ ਅੱਠ ਕੋਹ ਦਾ ਪੈਂਡਾ ਤੈਅ ਕਰਨਾ, ਸਿਮਰਨ ਕਰਦੇ ਜਾਣਾ ਤੇ ਗੁਰੂ ਗੁਰੂ ਕਰਦੇ ਵਾਪਸ ਆਉਣਾ। ਉਸ ਤੋਂ ਬਾਅਦ ਲੰਗਰਾਂ ਦੀ ਸੇਵਾ, ਹਰ ਘੜੀ ਹਰ ਪਲ ਤਤਪਰ ਰਹਿੰਦੇ। ਬਾਰਾਂ ਮਹਾਰਾਜ ਸਿਰਪਾਉ ਮਿਲੇ ਬਾਰਾਂ ਸਾਲਾਂ ਵਿੱਚ। ਉਹੀ ਗੁਰੂ ਪਿਆਰੇ ਸਿਰਪਾਉ ਸਿਰ ਤੇ ਬੰਨ੍ਹ ਲੈਣੇ, ਅਸੀਸ ਮਿਲੀ ਸੀ ਮਹਾਰਾਜ ਜੀਆਂ ਦੀ। ਗੁਰਤਾ ਗੱਦੀ ਪ੍ਰਾਪਤ ਇਹਨਾਂ ਦਾ ਮਾਣਿਆ, ਬਾਣੀ ਉਚਾਰਨ ਕੀਤੀ ਤੇ ਹੁਣ ਆਪਣੀ ਉਹੀ ਜੋ ਟਿਕਾਣੀ ਸੀਗੀ, ਅੱਗੇ ਪਰਖ ਕਰਨੀ ਸੀ, ਇਸ ਗੁਰਤਾ ਗੱਦੀ ਨੂੰ ਕੌਣ ਸੰਭਾਲੇਗਾ। ਗੁਰੂ ਸਾਹਿਬ ਜੀ ਦੇ ਦੋ ਜਵਾਈ ਭਾਈ ਸਾਹਿਬ ਭਾਈ ਰਾਮਾ ਜੀ ਤੇ ਗੁਰੂ ਪਿਆਰਿਓ ਭਾਈ ਸਾਹਿਬ ਭਾਈ ਜੇਠਾ ਜੀ, ਬੀਬੀ ਭਾਨੀ ਜੀ, ਬੀਬੀ ਦਾਨੀ ਜੀ, ਦੋ ਸੁਪੁੱਤਰੀਆਂ ਨੇ ਤੇ ਦੋ ਪੁੱਤਰ ਨੇ ਮਹਾਰਾਜ ਜੀ ਨੇ। ਗੁਰੂ ਪਿਆਰਿਓ, ਗੁਰੂ ਸਾਹਿਬ ਜੀਆਂ ਨੇ ਦੋਹਾਂ ਆਪਣੇ ਜੋ ਜਵਾਈ ਸੀ ਸਤਿਕਾਰਯੋਗ ਭਾਈ ਸਾਹਿਬ ਭਾਈ ਜੇਠਾ ਜੀ ਭਾਈ ਸਾਹਿਬ ਭਾਈ ਰਾਮਾ ਜੀ। ਵੀ ਭਾਨੀ ਜੀ ਦਾ ਵਿਆਹ ਕਾਰਜ ਭਾਈ ਜੇਠਾ ਜੀ ਦੇ ਨਾਲ ਸੀਗਾ, ਦਾਨੀ ਬੀਬੀ ਦਾ ਵਿਆਹ ਭਾਈ ਰਾਮਾ ਜੀ ਨਾਲ ਸੀਗਾ। ਗੁਰੂ ਸਾਹਿਬ ਜੀਆਂ ਨੇ ਆਖਿਆ ਵੀ ਇੱਕ ਥੜੇ ਬਣਾਓ, ਅਸੀਂ ਬੈਠ ਕੇ ਸੰਗਤਾਂ ਨੂੰ ਉਪਦੇਸ਼ ਕਰਾਂਗੇ। ਦੋਹਾਂ ਨੇ ਬੜੇ ਚਾਈਂ ਚਾਈਂ ਥੜੇ ਬਣਾਏ। ਸ਼ਾਮਾਂ ਨੂੰ ਗੁਰੂ ਸਾਹਿਬ ਵਿਚਰਦੇ ਗਏ ਦੇਖਣ ਵਾਸਤੇ, ਆਖਿਆ ਭਾਈ ਰਾਮਾ ਜੀ ਥੜਾ ਠੀਕ ਨਹੀਂ ਬਣਿਆ, ਦੁਬਾਰਾ ਬਣਾਓ। ਬੜੇ ਹੈਰਾਨ ਜਿਹੇ ਹੋਏ, ਇੰਨਾ ਸੋਹਣਾ ਥੜਾ ਬਣਾਇਆ, ਚਲੋ ਢਾਹ ਦਿੱਤਾ। ਫਿਰ ਦੁਬਾਰਾ ਬਣਾਉਣਾ ਸ਼ੁਰੂ ਕਰ ਦਿੱਤਾ ਸਵੇਰੇ ਦਿਨ ਆ ਕੇ। ਦੂਸਰੇ ਪਾਸੇ ਭਾਈ ਸਾਹਿਬ ਭਾਈ ਜੇਠਾ ਜੀ ਨੇ ਆਖਿਆ, ਭਾਈ ਥੜਾ ਠੀਕ ਨਹੀਂ ਬਣਿਆ, ਇਸ ਨੂੰ ਢਾਓ, ਦੁਬਾਰਾ ਬਣਾਓ। ਹੱਥ ਜੋੜ ਕੇ ਨਮਸਕਾਰ ਕੀਤੀ, ਗੁਰੂ ਸਾਹਿਬਾਨ ਠੀਕ ਹੈ। ਉਹਨਾਂ ਨੇ ਵੀ ਥੜਾ ਢਾਹ ਦਿੱਤਾ ਤੇ ਗੁਰੂ ਪਿਆਰੇ ਸਵੇਰੇ ਫਿਰ ਪ੍ਰੇਮ ਦੇ ਨਾਲ ਦੋਹਾਂ ਨੇ ਥੜੇ ਬਣਾਏ ਤੇ ਗੁਰੂ ਮਾ ਫੇਰ ਸ਼ਾਮਾਂ ਨੂੰ ਵਿਚਰਦੇ ਆਏ ਤੇ ਆਖਿਆ ਕਿ ਭਾਈ ਰਾਮਾ ਜੀ ਥੜਾ ਅਜੇ ਵੀ ਠੀਕ ਨਹੀਂ ਬਣਿਆ, ਦੁਬਾਰਾ ਬਣਾਓ। ਉਹ ਬੜੇ ਨਾ ਅੰਦਰ ਸੋਚਦੇ, ਇੰਨਾ ਪ੍ਰੇਮ ਨਾਲ ਬਣਾਇਆ, ਜਿਹੋ ਜਿਹਾ ਆਖਿਆ ਸੀ ਉਹੋ ਜਿਹਾ ਬਣਾਇਆ ਤੇ ਪਤਾ ਨਹੀਂ ਕਿਉਂ ਨਹੀਂ ਪਸੰਦ ਆ ਰਿਹਾ। ਚਲੋ ਮਨ ਜਿਹਾ ਮਾਰ ਕੇ ਥੜਾ ਢਾਹਣਾ ਸ਼ੁਰੂ ਕੀਤਾ ਤੇ ਅੱਗੇ ਬਣਾਉਣ ਵਾਸਤੇ ਤਿਆਰ ਹੋ ਗਏ। ਭਾਈ ਸਾਹਿਬ ਭਾਈ ਜੇਠਾ ਜੀ ਕੋਲ ਗਏ ਕਿ ਭਾਈ ਜੇਠਾ ਜੀ ਥੜਾ ਠੀਕ ਨਹੀਂ ਬਣਿਆ, ਢਾਹ ਜਾਓ, ਦੁਬਾਰਾ ਬਣਾਓ। ਹੱਥ ਜੋੜ ਕੇ ਗੁਰੂ ਮਹਾਰਾਜ ਆਗਿਆ ਮੰਨੀ, ਥੜਾ ਢਾਇਆ, ਫਿਰ ਦੁਬਾਰਾ ਤੀਏ ਦਿਨ ਬਣਾਇਆ। ਹੁਣ ਤੀਸਰੇ ਦਿਨ ਬੜੇ ਚਾਅ ਨਾਲ ਥੜੇ ਬਣੇ ਨੇ। ਫਿਰ ਗੁਰੂ ਮਹਾਰਾਜ ਆਉਂਦੇ ਨੇ ਤੇ ਸਭ ਤੋਂ ਪਹਿਲਾਂ ਭਾਈ ਸਾਹਿਬ ਰਾਮਾ ਜੀ ਕੋਲ ਗਏ ਕਿ ਭਾਈ ਰਾਮਿਆ ਜੀ ਥੜਾ ਅਜੇ ਵੀ ਠੀਕ ਨਹੀਂ ਬਣਿਆ, ਕੀ ਗੱਲ ਤੁਹਾਨੂੰ ਸੋਝੀ ਨਹੀਂ? ਗੁਰੂ ਪਿਆਰਿਓ, ਉਹ ਪਹਿਲਾਂ ਵੀ ਦੋ ਥੜੇ ਬਣਾਏ ਸੀ ਤੇ ਪਹਿਲਾਂ ਪਰੇਸ਼ਾਨ ਸੀ। ਕਹਿੰਦੇ ਆਪ ਜੀਆਂ ਦੀ ਉਮਰ ਹੋ ਗਈ ਹੈ ਤਰਾਨਵੇਂ ਸਾਲ, ਤੁਸੀਂ ਜੋ ਕਹਿੰਦੇ ਹੋ ਉਹ ਭੁੱਲ ਜਾਂਦੇ ਹੋ, ਤੁਹਾਨੂੰ ਆਪ ਨਹੀਂ ਯਾਦ ਰਹਿੰਦਾ ਵੀ ਕੀ ਆਖਿਆ ਸੀ, ਥੜਾ ਕਿਵੇਂ ਬਣਾਉਣਾ, ਅਸੀਂ ਤਾਂ ਉੱਥੇ ਹੀ ਬਣਾਇਆ, ਉਸੇ ਤਰ੍ਹਾਂ ਬਣਾਇਆ ਜਿਵੇਂ ਤੁਸੀਂ ਕਿਹਾ ਸੀ। ਗੁਰੂ ਪਿਆਰੇ ਬਚਨ ਕੀ ਬੋਲ ਗਏ, ਭੁੱਲ ਜਾਂਦੇ। ਜਿਹੜਾ ਗੁਰੂ ਅਭੁੱਲ ਹੈ ਉਸ ਨੂੰ ਭੁੱਲਣਹਾਰ ਬਣਾਤਾ, ਭਾਵ ਕਸਵੱਟੀ ਵਿੱਚ ਫੇਲ ਹੋ ਗਏ, ਅਸਫਲ ਹੋ ਗਏ। ਗੁਰੂ ਸਾਹਿਬ ਨੇ ਕੁਝ ਨਹੀਂ ਕਿਹਾ ਤੇ ਉਹਨਾਂ ਥੜਾ ਨਹੀਂ ਢਾਇਆ। ਹੁਣ ਭਾਈ ਸਾਹਿਬ ਭਾਈ ਜੇਠਾ ਜੀ ਕੋਲ ਆਏ, ਬੇਨਤੀ ਕੀਤੀ ਬਈ ਥੜਾ ਅਜੇ ਵੀ ਠੀਕ ਨਹੀਂ ਬਣਿਆ, ਜਿਵੇਂ ਕਿਹਾ ਸੀ ਦੁਬਾਰਾ ਢਾਓ ਤੇ ਬਣਾਉਣਾ। ਫਿਰ ਗੁਰੂ ਪਿਆਰੇ ਹੱਥ ਬੰਨ੍ਹ, ਠੀਕ ਹੈ ਗੁਰੂ ਮਹਾਰਾਜ ਜੀ, ਢਾਹ ਦਿੱਤਾ ਥੜਾ। ਤੇ ਸਵੇਰੇ ਫੇਰ ਕੇ ਦੁਬਾਰਾ ਬਣਾਓ। ਇਸ ਤਰ੍ਹਾਂ ਲਗਾਤਾਰ ਭਾਈ ਸਾਹਿਬ ਭਾਈ ਜੇਠਾ ਜੀ ਕੋਲੋਂ ਚਾਰ ਦਿਨ ਹੋਰ ਥੜੇ ਬਣਦੇ ਰਹੇ। ਫਿਰ ਗੁਰੂ ਮਹਾਰਾਜ ਮਨਾ ਕਰ, ਸੱਤਵਾਂ ਦਿਨ ਆਇਆ ਨਾ, ਜੇਠਾ ਜੀ ਕੋਲ ਆਏ, ਭਾਈ ਜੇਠਾ ਜੀ ਥੜਾ ਅਜੇ ਵੀ ਠੀਕ ਨਹੀਂ, ਦੁਬਾਰਾ ਬਣਾਓ।
ਭਾਈ ਸਾਹਿਬ ਭਾਈ ਜੇਠਾ ਜੀ ਹੱਥ ਜੋੜ ਕੇ ਖੜ੍ਹੇ, ਮਹਾਰਾਜ ਜੀ ਸਾਡੀ ਨਹੀਂ ਸਮਰੱਥਾ ਨਹੀਂ, ਜਿਹੋ ਜਿਹਾ ਥੜਾ ਤੁਸੀਂ ਚਾਹੁੰਦੇ ਹੋ ਅਸੀਂ ਬਣਾ ਸਕੀਏ, ਉਹ ਤੁਹਾਡੀ ਕਿਰਪਾ ਨਾਲ, ਅਸੀਸ ਨਾਲ ਤੇ ਜਦੋਂ ਆਪ ਜੀ ਦਾ ਮਿਹਰ ਪਰ ਸਾਡੇ ਸਿਰ ਤੇ ਤਦੇ ਹੀ ਬਣ ਸਕਦਾ, ਸਾਡੇ ਵੱਸ ਦੀ ਗੱਲ ਨਹੀਂ। ਆਪ ਹੀ ਕਿਰਪਾ ਕਰੋ, ਆਪਣਾ ਥੜਾ ਆਪਣੀ ਕਿਰਪਾ ਕਰਕੇ ਮੇਰੇ ਕੋਲੋਂ ਬਣਵਾਓ। ਆਪ ਸਾਈ ਗੁਰੂ ਪਿਆਰੇ ਸੀ ਸਮਰਪਣ ਪਾਸ ਹੋ ਗਏ। ਉਸੇ ਵੇਲੇ ਘੁੱਟ ਕੇ ਜੱਫੀ ਨਾਲ ਲਾਇਆ ਤੇ ਭਾਈ ਬੁੱਢਾ ਸਿੰਘ ਨੂੰ ਕਿਹਾ, ਭਾਈ ਗੁਰਤਾ ਗੱਦੀ ਇਹਨਾਂ ਨੂੰ ਸੌਂਪਣੀ, ਕਿਉਂਕਿ ਇਹ ਸਾਡਾ ਰੂਪ ਹੋ ਗਏ ਨੇ, ਆਪਣਾ ਆਪਾ ਮਿਟਾ ਗਏ ਨੇ, ਗੁਰ ਕੀ ਆਗਿਆ ਸਤ ਕਰ ਜਾਣਦੇ ਨੇ। ਗੁਰ ਕਹਿਆ ਸੋ ਕਾਰ ਕਮਾਵੋ, ਗੁਰ ਕੀ ਕਰਨੀ ਕੋ ਕਾਸ਼ਟ ਤਾਉ। ਭਾ ਭਾਈ ਜੇਠਾ ਜੀਆਂ ਨੂੰ ਗਲਵੱਕੜੀ ਚ ਲੈ ਲਿਆ ਸੀ ਗੁਰੂ ਪਿਆਰੇ, ਬੜੇ ਪ੍ਰੇਮ ਦੇ ਨਾਲ, ਬਹੁਤ ਸ਼ਰਧਾ ਨਾਲ ਉਹੀ ਮਨ ਬਣਾਇਆ ਕਿ ਜੋਤ ਇਹਨਾਂ ਨੂੰ ਟਿਕਾਣੀ। ਇਹ ਵਚਨ ਵੀ ਕੀਤਾ, ਭਾਈ ਜੇਠਾ ਜੀ ਤੁਸੀਂ ਥੜਾ ਸੱਤ ਵਾਰੀ ਬਣਾਇਆ, ਇਹ ਥੜੇ ਨਹੀਂ, ਇਹ ਤੁਹਾਨੂੰ ਸਤ ਸਿੰਘਾਸਨ ਪ੍ਰਾਪਤ ਹੋ ਗਏ ਨੇ ਸੋਢੀਆਂ ਵਿੱਚ। ਦਸਵੇਂ ਪਾਤਸ਼ਾਹ ਗੁਰੂ ਪਿਆਰਿਆਂ ਜੀ ਨੇ ਇਹ ਗੁਰੂ ਪਿਆਰੇ ਦਾਤ ਬਖਸ਼ੀ। ਅਗਲਾ ਬਚਨ ਤੇ ਹੋਰ ਵੀ ਕਮਾਲ ਦਾ ਸੀ। ਬੀਬੀ ਭਾਨੀ ਨਾਲ ਸੀ। ਬੀਬੀ ਭਾਨੀ ਕਹਿਣ ਲੱਗੇ, ਬੇਟਾ ਤੁਹਾਡੇ ਪਤੀ ਦੀ ਉਮਰ ਭਾਵ ਜੇਠਾ ਜੀ ਦੀ ਉਮਰ ਅੱਜ ਪੂਰੀ ਹੋ ਗਈ ਹੈ, ਜੇ ਇਹ ਚਲੇ ਜਾਣ ਜਾਣਾ ਹੀ ਪੈਣਾ ਹੈ, ਤੁਸੀਂ ਕੀ ਕਰੋਗੇ? ਦੇਖੋ ਕਿੰਨੀ ਕਮਾਈ ਵਾਲੀ ਭੈਣ ਬੀਬੀ ਭਾਨੀ ਜੀ। ਕਹਿੰਦੇ ਗੁਰੂ ਪਿਤਾ ਜੀ ਤੁਹਾਡੀ ਰਜ਼ਾ ਵਿੱਚ ਸਮਾਂ ਗੁਜ਼ਰੇਗਾ, ਆਨੰਦ ਬਣੇਗਾ, ਜਿਵੇਂ ਤੁਹਾਡਾ ਹੁਕਮ ਸਿਰ ਮੱਥੇ। ਉਸੇ ਵੇਲੇ ਨਾ ਤੁੱਠੇ ਹੋ ਗਏ, ਕਹਿੰਦੇ ਸਾਡੀ ਉਮਰ ਛੇ ਸਾਲ ਗਿਆਰਾਂ ਮਹੀਨੇ ਉੱਨੀ ਦਿਨ ਹੋਰ ਹੈ, ਪਰ ਅਸੀਂ ਤੁਹਾਡੀ ਸੇਵਾ ਤੋਂ ਪ੍ਰਸੰਨ ਹੋ ਕੇ ਉਹਨਾਂ ਗੁਰਿਆਈ ਸੌਂਪੀ ਤੇ ਨਾਲੇ ਸਾਡੀ ਉਮਰ ਵੀ ਇਹਨਾਂ ਨੂੰ ਬਖਸ਼ ਦਿੱਤੀ ਹੈ। ਅਸੀਂ ਚੜ੍ਹਾਈ ਕਰ ਜਾਂਗੇ ਜੋ ਛੇ ਸਾਲ ਗਿਆਰਾਂ ਮਹੀਨੇ ਉੱਨੀ ਦਿਨ ਸਾਡੀ ਉਮਰ ਹੈ। ਕੋਈ ਭਾਈ ਭਾਈ ਸਾਹਿਬ ਭਾਈ ਜੇਠਾ ਜੀ ਆਨੰਦ ਮਾਣ ਗੁਰਿਆਈ ਦੇ ਉੱਤੇ ਬਿਰਾਜਮਾਨ ਹੋਣਗੇ ਤੇ ਸੇਵਾ ਨਿਭਾਉਣੀ। ਗੁਰੂ ਪਿਆਰ ਹੋਈ ਸੀ। ਛੇ ਸਾਲ ਗਿਆਰਾਂ ਮਹੀਨੇ ਉੱਨੀ ਦਿਨ ਸੇਵਾ ਕੀਤੀ ਭਾਈ ਸਾਹਿਬ ਜੀ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਨੇ ਉਸ ਤੋਂ ਬਾਅਦ ਜੋਤ ਜੋ ਸਮਾ ਗਏ ਸੀ। ਇਹ ਨੇ ਭਾਈ ਦਾਤਾਂ ਸਮਰੱਥ ਗੁਰੂ ਦੀਆਂ। ਸਮਰੱਥ ਗੁਰੂ ਕਿਰਪਾ ਕਰੇ ਕਿਸੇ ਤਰਾਨਵੇਂ ਸਾਲ ਤੱਕ ਗੁਰਿਆਈ ਕੀਤੀ ਤੇ ਗੁਰੂ ਪਿਆਰਿਓ ਭਾਵਨਾ ਨਾਲ ਕੀਤੀ, ਅਸੀਸਾਂ ਬਖਸ਼ੀਆਂ, ਬਾਰਾਂ ਖਿਤਾਬ ਸੀ ਗੁਰੂ ਸਾਹਿਬਾਂ ਨੂੰ ਮਿਲੇ ਹੋਏ ਗੁਰੂ ਅੰਗਦ ਦੇਵ ਮਹਾਰਾਜ ਕੋਲੋਂ। ਨਿਮਾਣੀਆਂ ਦੇ ਮਾਣ, ਨਿਤਾਣੀਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਧਿਰਿਆਂ ਦੀ ਧਿਰ, ਨਿਗਤਿਆਂ ਦੀ ਗਚ, ਨਿਪੱਤਿਆਂ ਦੀ ਪਤ, ਹੋਰ ਅਨੇਕਾਂ। ਭਾਵ ਜੋ ਵੀ ਉਹਨਾਂ ਦੀ ਸ਼ਰਨ ਵਿੱਚ ਆਉਂਦਾ ਗੁਰੂ ਅਮਰਦਾਸ ਮਹਾਰਾਜ ਜੀ ਦੀ ਸਤ ਕਰਕੇ ਧਿਆਉਂਦਾ ਹੈ, ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ। ਭੱਟ ਕਹਿੰਦੇ ਨੇ, ਮਹਾਰਾਜ ਤੁਹਾਡੇ ਬੇਅੰਤ ਗੁਣ ਨੇ, ਇਹ ਉਪਮਾ ਤੁਹਾਨੂੰ ਬਣਾਉਂਦੇ। ਭਾਈ ਉਹਨਾਂ ਮਹਾਨ ਗੁਰੂ ਸਾਹਿਬਾਨ ਦਾ ਗੁਰਤਾਗ ਦੀ ਦਿਵਸ ਹੈ। ਜ਼ਰੂਰ ਧੰਨ ਅਮਰਦਾਸ ਮਹਾਰਾਜ ਜੀ ਕੋ ਬਾਣੀ ਪੜ੍ਹੋ ਗੁਰੂ ਸਾਹਿਬ ਜੀਆਂ ਦੀ, ਬੜੀ ਬਾਣੀ ਸਾਰੀ ਬੇਅੰਤ ਹੈ, ਪਰ ਜੋ ਆਨੰਦ ਨੰਦ ਸਾਹਿਬ ਦੀ ਬਾਣੀ ਵਿੱਚ ਰਚਨਾ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ, ਉਹ ਚਾਲੀ ਪੌੜੀਆਂ ਆਨੰਦਮਈਆਂ ਨੇ। ਪਹਿਲੀ ਕੌਲੀ ਪੌੜੀ ਗੁਰੂ ਪਿਆਰੇ ਕਪਾਟ ਖੋਲ੍ਹਦੀ ਹੈ, ਆਨੰਦ ਬਖਸ਼ਦੀ ਹੈ। ਅੱਜ ਉਹਨਾਂ ਮਹਾਨ ਗੁਰੂ ਸਾਹਿਬਾਂ ਦਾ ਗੁਰਤਾਗ ਦਿਵਸ, ਸਭ ਨੂੰ ਵਧਾਈਆਂ। ਜ਼ਰੂਰ ਭਾਈ ਆਗਿਆ ਮੰਨੀਏ, ਵਚਨ ਕਮਾਈਏ, ਗੁਰੂ ਸਾਹਿਬ ਕਿਰਪਾ ਕਰਨ। ਆਪ ਸਾਹਿਬ ਅਨੇਕਾਂ ਭੁੱਲਾਂ ਹੋਣਗੀਆਂ, ਭਗਤ ਜੀ ਕੋਲੋਂ ਸਾਖੀ ਦੀ ਸਾਂਝ ਪਾਈ। ਆਪ ਜ਼ਰੂਰ ਕਿਰਪਾ ਕਰਕੇ ਮਹਾਰਾਜ ਅੱਗੇ ਅਰਦਾਸਾਂ ਕਰੋ ਕਿ ਮਹਾਰਾਜ ਸਭ ਨੂੰ ਸੁਮੱਤ ਬਖਸ਼ੇ, ਗੁਰਸਿੱਖੀ ਦਾ ਸਭ ਦਾ ਭਲਾ, ਅੰਗ ਸੰਗ ਸਹਾਈ। ਆਓ ਸ਼ੁਕਰਾਨਾ ਕਰੀਏ ਜੀ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।